ਸਿੰਘੋ ਕਿਹਾ ਚ। ਹਾਂਜੀ,
ਮੱਝ ਵੀ ਰੁੜ੍ਹਦੀ ਸੀ?
ਨਹੀਂ, ਮੱਝਾਂ ਨਹੀਂ, ਗਾਵਾਂ ਹੀ ਸੀ ਮੇਰੇ ਕੋਲ। ਜਾਂ ਹੌਸਲਾ ਹੋ ਗਿਆ, ਸ਼ਾਂਤੀ ਹੋ ਗਈ, ਬੱਚੇ ਚਾਹ ਪੀ ਲੈਣਗੇ, ਨਹੀਂ ਤਾਂ ਦਿਹਾੜੀ ਦੱਪਾ ਕਰਦੇ ਆ।
ਮੈਨੂੰ ਪਤਾ ਨਹੀਂ, ਇਹਨਾਂ ਮੰਮੀ ਡੈਡੀ ਉਹਨਾਂ ਕੁਝ ਦੱਸਿਆ ਨਹੀਂ ਵੀ ਇਦਾਂ ਮੱਝ ਪੂਰੀ ਹੋ ਗਈ ਆ। ਤੇ ਮੇਰੀ ਛੋਟੀ ਸਿਸਟਰ ਦਾ ਫੋਨ ਆਇਆ ਸੀ, ਉਹਨਾਂ ਮੈਨੂੰ ਦੱਸਿਆ ਵੀ ਇਦਾਂ ਮੱਝ ਪੂਰੀ ਹੋ ਗਈ ਤੇ ਮੇਰਾ ਉੱਥੇ ਹੀ ਰੋਣਾ ਨਿਕਲ ਗਿਆ।
ਵੱਖ-ਵੱਖ ਰਾਹਤ ਸਮੱਗਰੀ ਦੇ ਨਾਲ-ਨਾਲ ਹੁਣ ਪਸ਼ੂਆਂ ਨੂੰ ਭੇਜਣ ਦੀ ਵੀ ਤਿਆਰੀਆਂ ਜਿਹੜੀਆਂ ਨੇ ਉਹ ਕਰ ਲਿੱਤੀਆਂ ਗਈਆਂ ਨੇ। ਜਿਹੜੇ ਕਹਿ ਸਕਦੇ ਹਾਂ ਕਿ ਪਾਕਿਸਤਾਨ ਵੱਲੋਂ ਰੁੜ੍ਹ ਕੇ ਚਲੇ ਗਏ ਨੇ, ਜਿਨ੍ਹਾਂ ਦੇ ਪਸ਼ੂ ਬਿਲਕੁਲ ਖਤਮ ਹੋ ਚੁੱਕੇ ਨੇ, ਬੈਗ ਦਿੱਤੇ ਜਾ ਰਹੇ ਨੇ ਬੱਚਿਆਂ ਵਾਸਤੇ, ਕਾਪੀਆਂ ਦਿੱਤੀਆਂ ਜਾ ਰਹੀਆਂ ਨੇ। ਸਕੂਲ ਦੇ ਬੱਚੇ ਜਿਹੜੇ ਨੇ ਉਹਨਾਂ ਨੂੰ ਹਰ ਉਪਰਾਲਾ ਜਿਹੜਾ ਸਕੂਲ ਦੇ ਬੱਚਿਆਂ ਵਾਸਤੇ ਵੀ ਕੀਤਾ ਜਾ ਰਿਹਾ।
ਗੱਦੇ ਤੇ ਕੰਬਲ ਜਿਹੜੇ ਵਧੀਆ ਮੋਟੇ ਤੇ ਨਾਲ ਚਾਦਰਾਂ, ਇਹ ਚੀਜ਼ਾਂ ਜਿਹੜੀ ਘਰਾਂ 'ਚ ਸਾਰੀ ਖਤਮ ਹੋ ਗਈਆਂ।
ਜਿਹੜਾ ਰਾਹਤ ਦਾ ਕੰਮ ਹੈ ਉਹ ਬਹੁਤ ਵੱਡਾ ਹੈ ਤੇ ਆਪਾਂ ਸਿਰਫ ਰਾਹਤ ਤੇ ਨਹੀਂ, ਅਸੀਂ ਮੁੜ ਵਸੇਬੇ ਤੇ ਕੰਮ ਕਰਨਾ ਚਾਹ ਰਹੇ ਹਾਂ। ਇਹ ਦੁਧਾਰੂ ਪਸ਼ੂ ਮਿਲ ਕੇ ਇਹ ਦੁਬਾਰਾ ਆਪਣਾ ਜਿਹੜੀ ਆਪਣੀ ਕਮਾਈ ਦਾ ਸਾਧਨ ਉਹਨਾਂ ਨੂੰ ਇੱਕ ਦੁਬਾਰਾ ਮਿਲ ਗਿਆ ਹੈ।
ਦੋਸਤੋ, ਹੜ੍ਹ ਪ੍ਰਭਾਵਿਤ ਪਿੰਡਾਂ ਦੇ ਵਿੱਚ ਹਰ ਉਹ ਅਸੰਭਵ ਪ੍ਰਯਾਸ ਕੀਤਾ ਜਾ ਰਿਹਾ ਹੈ ਜਿਹਦੇ ਨਾਲ ਉਹਨਾਂ ਲੋਕਾਂ ਦੀ ਮਦਦ ਹੋ ਸਕੇ ਜਿਹੜੇ ਕਿ ਹੜ੍ਹ ਦੇ ਨਾਲ ਪ੍ਰਭਾਵਿਤ ਹੋਏ ਨੇ, ਜਿਨ੍ਹਾਂ ਦਾ ਵੱਡਾ ਨੁਕਸਾਨ ਹੋਇਆ। ਵੱਖ-ਵੱਖ ਰਾਹਤ ਸਮੱਗਰੀ ਦੇ ਨਾਲ-ਨਾਲ ਹੁਣ ਪਸ਼ੂਆਂ ਨੂੰ ਭੇਜਣ ਦੀ ਵੀ ਤਿਆਰੀਆਂ ਜਿਹੜੀਆਂ ਨੇ ਉਹ ਕਰ ਲਿੱਤੀਆਂ ਗਈਆਂ ਨੇ। ਜਿਨ੍ਹਾਂ ਦੇ ਪਸ਼ੂ ਮਰ ਚੁੱਕੇ ਨੇ ਜਾਂ ਫਿਰ ਕਹਿ ਸਕਦੇ ਹਾਂ ਕਿ ਪਾਕਿਸਤਾਨ ਵੱਲੋਂ ਰੁੜ੍ਹ ਕੇ ਚਲੇ ਗਏ ਨੇ, ਜਿਨ੍ਹਾਂ ਦੇ ਪਸ਼ੂ ਬਿਲਕੁਲ ਖਤਮ ਹੋ ਚੁੱਕੇ ਨੇ, ਤਾਂ ਉਹਨਾਂ ਵਾਸਤੇ ਹੁਣ ਪਸ਼ੂਆਂ ਦਾ ਲਗਾਤਾਰ ਇੰਤਜ਼ਾਮ ਕੀਤਾ ਜਾ ਰਿਹਾ ਹੈ। ਅੱਜ ਅਸੀਂ ਬੀਬੀ ਕੌਲਾਂ ਜੀ ਭਲਾਈ ਕੇਂਦਰ ਚੈਰੀਟੇਬਲ ਟਰਸਟ ਦੇ ਵਿੱਚ ਮੌਜੂਦ ਹੈ, ਜਿੱਥੋਂ ਇਹਨਾਂ ਵੱਲੋਂ ਤਿੰਨ ਮੱਝਾਂ ਗਊਆਂ ਜਿਹੜੀਆਂ ਨੇ ਉਹ ਉਹਨਾਂ ਪਿੰਡਾਂ ਦੇ ਵਿੱਚ ਪਹੁੰਚਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ, ਜਿਨ੍ਹਾਂ ਪਿੰਡਾਂ ਦੇ ਵਿੱਚ, ਜਿਨ੍ਹਾਂ ਘਰਾਂ ਦੇ ਵਿੱਚ ਦੋ ਜਾਂ ਤਿੰਨ ਜਾਨਵਰ ਸਨ ਤਾਂ ਉਹਨਾਂ ਦੀ ਮੌਤ ਹੋ ਚੁੱਕੀ ਹੈ, ਤਾਂ ਉਹਨਾਂ ਨੂੰ ਇੱਕ ਇੱਕ ਜਾਨਵਰ ਜਿਹੜਾ ਦਿੱਤਾ ਜਾਏਗਾ। ਤੇ ਇੱਕ ਵੱਡਾ ਉਪਰਾਲਾ ਅਸੀਂ ਕਹਿ ਸਕਦੇ ਕਿ ਜਿਹੜਾ ਵੱਡਾ ਉਪਰਾਲਾ ਕੀਤਾ ਗਿਆ। ਤਾਂ ਅੱਜ ਇਸ ਜਗ੍ਹਾ ਦੇ ਉੱਤੇ ਖਾਸ ਕਰਕੇ ਅੰਮ੍ਰਿਤਸਰ ਦੇ ਡੀਸੀ ਸਾਹਿਬਾਨ ਵੀ ਪਹੁੰਚੇ ਹੋਏ ਨੇ। ਤਾਂ ਹੋਰ ਕੀ ਕੀ ਰਾਹਤ ਸਮੱਗਰੀ ਹੈ ਉਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਦੇਖੋ, ਬੈਗ ਦਿੱਤੇ ਜਾ ਰਹੇ ਨੇ ਬੱਚਿਆਂ ਵਾਸਤੇ, ਕਾਪੀਆਂ ਦਿੱਤੀਆਂ ਜਾ ਰਹੀਆਂ ਨੇ। ਸਕੂਲ ਦੇ ਬੱਚੇ ਜਿਹੜੇ ਨੇ ਉਹਨਾਂ ਨੂੰ ਹਰ ਉਪਰਾਲਾ ਜਿਹੜਾ ਸਕੂਲ ਦੇ ਬੱਚਿਆਂ ਵਾਸਤੇ ਵੀ ਕੀਤਾ ਜਾ ਰਿਹਾ। ਤੇ ਇੱਕ ਖਾਸ ਤਿਆਰੀ ਜਿਹੜੀ ਹੈ ਉਹ ਸਾਫ਼ ਤੌਰ ਦੇ ਉੱਤੇ ਜ਼ਰੂਰ ਦੇਖਣ ਨੂੰ ਮਿਲਦੀ ਪਈ ਹੈ। ਪੰਜਾਬ ਦੇ ਵਾਸਤੇ ਹਰ ਪੰਜਾਬ ਦਾ ਉਹ ਵਿਅਕਤੀ ਖੜ੍ਹਾ ਹੈ, ਪੰਜਾਬ ਦੀ ਮਦਦ ਕਰਨ ਵਾਸਤੇ ਹਰ ਪੰਜਾਬ ਦਾ ਉਹ ਵਿਅਕਤੀ ਖੜ੍ਹਾ ਹੈ ਜਿਹਨੂੰ ਕਿਤੇ ਨਾ ਕਿਤੇ ਅਸੀਂ ਕਹਿ ਸਕਦੇ ਕਿ ਜ਼ਰੂਰਤ ਹੈ ਪੰਜਾਬ ਦੇ ਲੋਕਾਂ ਦੇ ਨਾਲ ਖੜ੍ਹਨ ਦੀ। ਤਾਂ ਹੜ੍ਹਾਂ ਦੇ ਨਾਲ ਵੱਡਾ ਇੱਕ ਅਸੀਂ ਕਹਿ ਸਕਦੇ ਹਾਂ ਨੁਕਸਾਨ ਪੂਰੇ ਪੰਜਾਬ ਦੇ ਵਿੱਚ ਹੋਇਆ, ਤੇ ਅੱਜ ਪੂਰੇ ਪੰਜਾਬ ਨਹੀਂ, ਪੰਜਾਬ ਤੋਂ ਬਾਹਰ ਵੀ ਲੋਕ ਕਿਤੇ ਨਾ ਕਿਤੇ ਮਦਦ ਕਰਨ ਵਾਸਤੇ ਜ਼ਰੂਰ ਪਹੁੰਚੇ ਹੋਏ ਨੇ। ਇੱਕ ਖਾਸ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਅੰਮ੍ਰਿਤਸਰ ਦੇ ਡੀਸੀ ਸਾਹਿਬਾਨ ਵੀ ਇੱਥੇ ਪਹੁੰਚੇ ਹੋਏ ਨੇ, ਗੱਲਬਾਤ ਅਸੀਂ ਜ਼ਰੂਰ ਸਾਂਝੀ ਕਰਦੇ ਹਾਂ ਡੀਸੀ ਸਾਹਿਬਾਨ ਦੇ ਨਾਲ। ਫਿਲਹਾਲ ਦੇਖ ਸਕਦੇ ਹੋ ਇੱਕ ਵੱਡਾ ਉਪਰਾਲਾ ਹੈ। ਮੈਮ, ਬਹੁਤ ਵੱਡਾ ਉਪਰਾਲਾ ਤੁਹਾਡੇ ਵੱਲੋਂ ਵੀ ਖਾਸ ਉਪਰਾਲਾ ਜਿਹੜਾ ਕੀਤਾ ਗਿਆ ਜੀ।
ਹਾਂਜੀ।
ਅੱਜ ਦੋ ਮੱਝਾਂ ਤੇ ਇੱਕ ਗਾਂ ਦਿੱਤੀ ਜਾ ਰਹੀ ਇਹ ਤਾਲਬਪੁਰ ਪਿੰਡ ਹੈ ਰਮਦਾਸ ਦਾ, ਉੱਥੋਂ ਦੇ ਪਰਿਵਾਰ ਨੂੰ, ਦੂਜਾ ਪਿੰਡ ਰਾਮਦਾਸ ਬੌਲੀ, ਤੀਜਾ ਪਿੰਡ ਗਰਾਈਆਂ, ਪੰਜ ਗਰਾਈਆਂ ਅਜਨਾਲਾ, ਇਹ ਤਿੰਨ ਪਰਿਵਾਰਾਂ ਨੂੰ ਡੀਸੀ ਮੈਡਮ ਬੀਬੀ ਕੋਲਾਂ ਭਲਾਈ ਕੇਂਦਰ ਵੱਲੋਂ ਜੋ ਸਾਰੀਆਂ ਸੰਗਤਾਂ ਵੱਲੋਂ 13 ਦੀ ਅਨਾਉਂਸਮੈਂਟ ਕੀਤੀ ਗਈ ਸੀ, ਤੇ ਇਹ ਅੱਜ 3 ਪਾ ਕੇ 4 ਹੋ ਜਾਣਗੀਆਂ।
ਬਾਬਾ ਜੀ ਮੌਜੂਦ ਨੇ, ਗੱਲਬਾਤ ਸਾਂਝੀ ਕਰਦੇ।
ਇਸ ਤੋਂ ਬਾਅਦ ਵੀ ਅਗਲੀਆਂ 13 ਦੀ ਵੀ। ਔਰ ਇਹ ਮੈਨੂੰ ਆਪਣੇ ਆਪ ਹੀ ਮਹਿਸੂਸ ਹੋਇਆ ਵੀ ਇਹ ਸਭ ਤੋਂ ਵਧੀਆ ਜ਼ਰੂਰੀ ਹੈ। ਜਿਹੜੀ ਵੀਰਵਾਰ ਗਾਂ ਦਿੱਤੀ ਗਈ, ਉਹ 13 ਕਿਲੋ ਦੁੱਧ ਦਿੰਦੀ ਸੀ। ਜੇ 3 ਕਿਲੋ ਘਰ ਵੀ ਵਰਤ ਲਵੇ, 10 ਕਿਲੋ ਵੇਚ ਲਵੇ, ਉਹਦੀ ਰੋਜੀ ਚੱਲ ਜਾਣੀ ਹੈ। ਇਸੇ ਤਰ੍ਹਾਂ ਇਹ ਅੱਜ ਜਿਹੜੀਆਂ ਦੋ ਮੱਝਾਂ, ਇੱਕ ਗਾਂ, ਇਹਨਾਂ ਥੱਲੇ ਝੋਟੀਆਂ ਵੀ ਨਾਲ ਹੀ ਨੇ, ਉਹ ਵੀ ਨਾਲ ਹੀ ਕਰ ਰਹੀਆਂ ਨੇ। ਹੁਣ ਆਪਾਂ ਇਹ ਕਾਰਵਾਈ ਕਰ ਲਈਏ।
ਇਸ ਤੋਂ ਇਲਾਵਾ ਕੀ ਜੀ, ਇਸ ਤੋਂ ਇਲਾਵਾ ਕੀ ਦੇ ਰਹੇ ਜੀ ਨਾਲ ਮੱਝਾਂ ਗਾਵਾਂ ਤੇ ਇਸ ਤੋਂ ਇਲਾਵਾ ਕੀ?
ਨਸਲ ਦੀ ਹੈ?
ਹਾਂਜੀ, ਹਾਂਜੀ, ਨੀਲੀ ਨਸਲ ਤੇ ਮੋਹਰੇ ਦੀ, ਮੈਨੂੰ ਇਹਦੇ ਬਾਰੇ ਨਹੀਂ ਜਾਣਕਾਰੀ।
ਨੀਲੀ ਨਸਲ ਤੇ ਮੋਹਰੇ ਨਸਲ ਦੀ ਹੈਗੀ ਹੈ।
ਇਸ ਤੋਂ ਇਲਾਵਾ ਬਾਬਾ ਜੀ ਕੀ ਦੇ ਰਹੇ ਜੀ?
ਹੋਰ ਕੀ ਕੀ ਦਿੱਤਾ ਜਾ ਰਿਹਾ? ਬੱਚਿਆਂ ਨੂੰ ਵੱਡੀਆਂ ਸਮੱਸਿਆਵਾਂ ਆ ਰਹੀਆਂ ਹੜ੍ਹਾਂ ਦੇ ਪਾਣੀ ਕਾਰਨ।
ਇਹ ਹੁਣ ਜਿਹੜਾ ਅਗਲਾ ਪੜਾਅ ਹੈ, ਫੋਲਡਿੰਗ ਬੈੱਡ, ਸਿਰਹਾਣੇ, ਗੱਦੇ ਤੇ ਕੰਬਲ ਜਿਹੜੇ ਵਧੀਆ ਮੋਟੇ ਤੇ ਨਾਲ ਚਾਦਰਾਂ, ਇਹ ਚੀਜ਼ਾਂ ਜਿਹੜੀ ਘਰਾਂ 'ਚ ਸਾਰੀਆਂ ਖਤਮ ਹੋ ਗਈਆਂ।
ਅੱਜ
ਉਸ ਤੋਂ ਬਾਅਦ ਬਾਲੇ ਤੇ ਟਾਇਲ ਤੇ ਸੀਮਟ ਜਿਨ੍ਹਾਂ ਦੇ ਘਰ ਡਿੱਗ ਪਏ।
ਅੱਜ ਕੀ ਦਿੱਤੇ ਬੱਚਿਆਂ
ਬੱਚਿਆਂ ਲਈ ਇਹ ਬੈਗ ਦੇ ਵਿੱਚ ਪੈਨਸਲਾਂ ਵੀ ਨੇ, ਕਲਰਡ ਪੈਨਸਲਾਂ ਵੀ ਨੇ, ਦੂਜੀਆਂ ਵੀ ਨੇ, 10-10 ਕਾਪੀਆਂ ਵੀ ਨੇ ਤੇ ਆਪਣਾ ਜਮੈਟਰੀ ਬਾਕਸ ਵੀ ਹੈ। ਜੋ ਵੀ ਬੱਚੇ ਦੇ ਸਕੂਲ ਦਾ ਸਾਧਨ ਹੈ, ਸਾਰਾ ਇਹਦੇ ਵਿੱਚ ਪ੍ਰੋਵਾਈਡ ਕੀਤਾ ਗਿਆ।
ਤਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਕ ਖਾਸ ਤਿਆਰੀ ਜਿਹੜੀ ਆ ਉਹ ਜ਼ਰੂਰ ਦੇਖਣ ਨੂੰ ਮਿਲਦੀ ਪਈ ਆ। ਡੀਸੀ ਸਹਿਬਾਨ ਇੱਥੇ ਪਹੁੰਚੇ ਨੇ, ਨਾਲ ਦੇ ਨਾਲ ਜਿਹੜੀਆਂ ਮੱਝਾਂ ਗਾਵਾਂ ਪਿੰਡਾਂ ਤੱਕ ਪਹੁੰਚਾਈਆਂ ਜਾਣਗੀਆਂ। ਅੰਮ੍ਰਿਤਸਰ ਦੀ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤਾਂ ਅੰਮ੍ਰਿਤਸਰ ਦੇ ਵਿੱਚ ਕਿਸ ਤਰੀਕੇ ਦੇ ਨਾਲ ਮੱਝਾਂ ਗਾਵਾਂ ਜਿਹੜੀਆਂ ਨੇ ਉਹ ਦੇਣ ਦੇ ਨਾਲ ਨਾਲ ਸਕੂਲੀ ਬੱਚਿਆਂ ਦੇ ਵਾਸਤੇ ਸਾਰੇ ਉਪਰਾਲੇ ਕੀਤੇ ਜਾ ਰਹੇ। ਸਕੂਲੀ ਬੱਚਿਆਂ ਨੂੰ ਵੀ ਹਰ ਮਦਦ ਜਿਹੜੀ ਹੈ ਉਹ ਪਹੁੰਚਾਈ ਜਾ ਰਹੀ ਹੈ। ਬੜੇ ਬੈਗ ਖਰਾਬ ਹੋਏ ਬੱਚਿਆਂ ਦੇ, ਕਾਪੀਆਂ, ਕਿਤਾਬਾਂ, ਹਰ ਚੀਜ਼ ਜਿਹੜੀ ਹੈ ਕਿਤੇ ਨਾ ਕਿਤੇ ਖਰਾਬ ਹੋਈ ਸੀ, ਜਿਸ ਵਜ੍ਹਾ ਕਰਕੇ ਇਹ ਖਾਸ ਉਪਰਾਲਾ ਜ਼ਰੂਰ ਕੀਤਾ ਜਾ ਰਿਹਾ। ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤਾਂ ਹੜ੍ਹ ਪ੍ਰਭਾਵਿਤ ਪਿੰਡਾਂ ਦੇ ਵਿੱਚ ਇਹ ਖਾਸ ਉਪਰਾਲਾ ਕੀਤਾ ਜਾ ਰਿਹਾ। ਤਾਂ ਲਗਾਤਾਰ ਇਸੇ ਤਰੀਕੇ ਦੇ ਨਾਲ ਪੂਰੇ ਪੰਜਾਬ ਦੇ ਵਿੱਚ ਮਦਦ ਕੀਤੀ ਜਾ ਰਹੀ ਹੈ। ਤਾਂ ਮੱਝਾਂ ਤੇ ਗਾਵਾਂ ਤਿੰਨ ਪਹੁੰਚਾਈਆਂ ਜਾ ਰਹੀਆਂ। ਅੱਜ ਵਾਲੇ ਦਿਨ 13 ਮੱਝਾਂ ਗਾਈਆਂ ਦੀ ਗੱਲ ਕੀਤੀ ਗਈ ਸੀ, 13 ਮੱਝਾਂ ਗਾਈਆਂ ਜਿਹੜੀਆਂ ਨੇ ਉਹ ਪਹੁੰਚਾਈਆਂ ਜਾਣਗੀਆਂ। ਇੱਕ ਪਹਿਲਾਂ ਪਹੁੰਚਾ ਦਿੱਤੀ ਗਈ ਸੀ, ਤਾਂ ਹੁਣ ਤਿੰਨ ਮੱਝਾਂ ਗਾਵਾਂ ਜਿਹੜੀਆਂ ਨੇ ਉਹ ਅੱਜ ਹੋਰ ਪਹੁੰਚਾਈਆਂ ਜਾ ਰਹੀਆਂ। ਉਸ ਤੋਂ ਬਾਅਦ ਹੋਰ ਵੀ ਜਿਹੜੇ ਖਾਸ ਉਪਰਾਲੇ ਕੀਤੇ ਜਾਣਗੇ। ਬੀਬੀ ਕੋਲਾਂ ਜੀ ਭਲਾਈ ਕੇਂਦਰ ਚੈਰੀਟੇਬਲ ਟਰਸਟ ਦੇ ਵੱਲੋਂ ਇਹ ਖਾਸ ਉਪਰਾਲਾ ਕੀਤਾ ਜਾ ਰਿਹਾ ਤੇ ਇਸ ਤਰੀਕੇ ਦੇ ਨਾਲ ਹੀ ਵੱਖ-ਵੱਖ ਥਾਵਾਂ ਦੇ ਉੱਤੇ, ਵੱਖ-ਵੱਖ ਪਿੰਡਾਂ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਜ਼ਰੂਰ ਪਹੁੰਚਦੀਆਂ ਪਈਆਂ ਨੇ, ਜਿਹੜੀਆਂ ਪੰਜਾਬ ਦੇ ਲੋਕਾਂ ਦੀ ਮਦਦ ਕਰਨ ਵਾਸਤੇ ਅਗਾਂਹ ਪਹੁੰਚੀਆਂ ਨੇ।
ਸੋ ਦੇਖ ਸਕਦੇ ਹੋ ਕਿ ਜਿਹੜੇ ਪਰਿਵਾਰਾਂ ਨੂੰ ਮੱਝਾਂ ਤੇ ਗਾਈਆਂ ਦੇਣੀਆਂ ਨੇ, ਉਹ ਪਰਿਵਾਰ ਵੀ ਇੱਥੇ ਪਹੁੰਚੇ ਹੋਏ ਨੇ ਤੇ ਨਾਲ ਦੇ ਨਾਲ ਹੀ ਉਹਨਾਂ ਨੂੰ ਮੱਝਾਂ ਗਾਈਆਂ ਜਿਹੜੀਆਂ ਨੇ ਉਹ ਦਿੱਤੀਆਂ ਜਾ ਰਹੀਆਂ ਨੇ, ਭੇਟ ਕੀਤੀਆਂ ਜਾ ਰਹੀਆਂ ਨੇ। ਤਾਂ ਖਾਸ ਇੱਕ ਤਸਵੀਰ ਅਸੀਂ ਕਹਿ ਸਕਦੇ ਕਿ ਅੱਜ ਦੀ ਨਜ਼ਰ ਆਉਂਦੀ ਪਈ ਹੈ, ਜਿਸ ਤਰੀਕੇ ਦੇ ਨਾਲ ਅੰਮ੍ਰਿਤਸਰ
ਪਾਣੀ ਆਉਣ ਦੇ ਕਾਰਨ ਸਾਡੀ ਮੱਝ ਮਤਲਬ ਜ਼ਿਆਦਾ ਢਿੱਲੀ।
ਆਪਣਾ ਨਾਮ ਤੇ ਪਿੰਡ ਦੱਸ ਦਿਓ ਪਹਿਲਾਂ।
ਮੇਰਾ ਪਿੰਡ ਗਗਨਦੀਪ ਆ, ਮੇਰਾ ਪਿੰਡ ਨਾਂ, ਸੋਰੀ, ਮੇਰਾ ਨਾਂ ਗਗਨਦੀਪ ਆ ਤੇ ਪਿੰਡ ਬੋਲੀ ਆ।
ਗਗਨਦੀਪ ਕੌਰ ਹੈ?
ਹਾਂਜੀ, ਕੌਰ।
ਹਾਂਜੀ।
ਤੇ ਮੈਂ ਕਬੱਡੀ ਪਲੇਅਰ ਆ, ਆਪਣੇ ਸਿਰ ਤੇ ਮੱਝ ਲਈ ਸੀ ਤੇ ਮਤਲਬ ਪਾਣੀ ਆਉਣ ਦੇ ਕਾਰਨ ਜ਼ਿਆਦਾ ਢਿੱਲੀ ਹੋ ਗਈ ਸੀ ਤੇ ਉਸ ਤੋਂ ਬਾਅਦ ਫਿਰ ਮੇਰੀ ਸਾਰਿਆਂ ਨੇ ਮਦਦ ਬਹੁਤ ਕੀਤੀ। ਮਾਤਾ ਕੋਲਾ ਜੀ ਸੇਵਾ ਕੇਂਦਰ ਨੇ ਵੀ ਬਹੁਤ ਮਦਦ ਕੀਤੀ ਆ। ਹੁਣ ਮੱਝ ਦੇਣ ਦੇ ਨੇ, ਨਾਲ ਕੱਟਾ ਦੇਣ ਦੇ ਨੇ, ਆਪਣੇ ਸਿਰ ਤੇ ਲਈ ਸੀ ਤੇ ਬਹੁਤ ਬਹੁਤ ਧੰਨਵਾਦ ਕਰਦੇ ਆ ਤੁਹਾਡੇ ਸਾਰੇ।
ਇੱਕ ਵਾਰੀ ਕੀ ਮਨ ਵਿੱਚ ਆਇਆ ਸੀ ਜਦੋਂ ਮੱਝਾਂ ਗਾਵਾਂ ਨਹੀਂ ਰਹੀਆਂ ਸੀ, ਵੀ ਕੀ ਮਨ ਚ ਆਇਆ, ਲੱਗਦਾ ਸੀ ਕੋਈ ਮਦਦ ਕਰੇਗਾ?
ਮਦਦ ਆਉਂਦੇ ਤੇ ਹੈਗੇ ਹੀ, ਪਰ ਕੋਈ ਕਰਦਾ ਨਹੀਂ ਤੇ ਇਹਨਾਂ ਦੇ ਬਹੁਤ ਬਹੁਤ ਧੰਨਵਾਦ ਕਰਦੇ। ਮੇਰਾ ਮੈਚ ਹੀ ਤੇ ਮੈਨੂੰ ਪਤਾ ਨਹੀਂ, ਇਹਨਾਂ ਮੰਮੀ ਡੈਡੀ ਉਹਨਾਂ ਕੁਝ ਦੱਸਿਆ ਨਹੀਂ ਵੀ ਇਦਾਂ ਮੱਝ ਪੂਰੀ ਹੋ ਗਈ ਆ। ਤੇ ਮੇਰੀ ਛੋਟੀ ਸਿਸਟਰ ਦਾ ਫੋਨ ਆਇਆ ਸੀ, ਉਹਨਾਂ ਮੈਂ ਦੱਸਿਆ ਵੀ ਇਦਾਂ ਮੱਝ ਪੂਰੀ ਹੋ ਗਈ ਤੇ ਮੇਰਾ ਉੱਥੇ ਹੀ ਰੋਣਾ ਨਿਕਲ ਗਿਆ।
ਅੰਮ੍ਰਿਤਸਰ ਦੇ ਡੀਸੀ ਦਾ ਕਿਸ ਤਰ੍ਹਾਂ ਦਾ ਕਾਰਜ ਦੇਖਦੇ ਹੋ ਲਗਾਤਾਰ ਜਿਸ ਤਰੀਕੇ ਦੇ ਨਾਲ ਵੀਡੀਓ ਵਾਇਰਲ ਹੋ ਰਹੀ ਹੈ?
ਹਾਂਜੀ, ਹਾਂਜੀ, ਵਧੀਆ ਲੱਗਾ, ਬਹੁਤ ਵਧੀਆ।
ਵਧੀਆ ਲੱਗਾ?
Thank you.
ਅੱਜ ਮਹਿੰਦਰ ਸਿੰਘ ਜੀ ਦੇ ਪਰਿਵਾਰ
ਮਿਲੀ ਹੈ।
ਬਹੁਤ ਜ਼ਿਆਦਾ ਖੁਸ਼ੀ ਹੈ।
ਹੁਣ ਆਪਣੀ ਗੇਮ ਜਾਰੀ ਕਰ ਰੱਖ ਪਾਉਂਗੇ?
ਹਾਂਜੀ।
ਇੱਕ ਪਰਿਵਾਰ ਹੋਰ ਹੈ।
ਪਿੰਡ ਰਾਮਦਾਸ ਬੌਲੀ।
ਸੋ ਦੇਖ ਸਕਦੇ ਹੋ ਕਿ ਜਿਹੜੇ ਪਰਿਵਾਰ ਦੇ ਮੈਂਬਰ ਨੇ ਉਹਨਾਂ ਨੂੰ
ਹਾਂ ਤਾਂ ਬਿਲਕੁਲ ਜੀ,
ਉਹ ਦੇਖਿਓ ਅੱਖਾਂ ਨਮ ਨੇ ਪਰਿਵਾਰ ਦੇ ਮੈਂਬਰਾਂ ਦੀਆਂ ਵੀ ਕਿ ਸ਼ੁਕਰ ਹੈ ਕਿ ਸਾਡੇ ਵੱਲ ਵੀ ਕਿਸੇ ਦੀ ਨਜ਼ਰ ਪਈ, ਸ਼ੁਕਰ ਹੈ ਸਾਨੂੰ ਵੀ ਕਿਸੇ ਨੇ ਜੋ ਚਾਹੀਦਾ ਸੀ ਉਹ ਦਿੱਤਾ ਹੈ।
ਬੱਚੇ ਦੁੱਧ ਪੀ ਲੈਣਗੇ, ਪੋਤੀਆਂ ਚ ਬਹੁਤ ਪਰੇਸ਼ਾਨ ਸੀ। ਹਾਂ, ਬੜਾ ਨੁਕਸਾਨ ਹੋਇਆ ਤੇ ਬੱਚੇ ਦਿਹਾੜੀ ਟੱਪਾ ਕਰਦੇ, ਘਰ ਵੀ ਡਿੱਗ ਪਿਆ ਮੇਰਾ ਤੇ ਕਿਸੇ ਦੇ ਘਰ 'ਚ ਬੈਠੀ ਹੁਣ ਮੈਂ ਬੱਚੇ ਲੈ ਕੇ ਸਿੰਘੋ ਕਿਆ 'ਚ। ਹਾਂਜੀ, ਨਹੀਂ, ਮੱਝਾਂ ਨਹੀਂ, ਗਾਵਾਂ ਹੀ ਸੀ ਮੇਰੇ ਕੋਲ।
ਮੱਝ ਵੀ ਰੁੜਦੀ ਸੀ? ਹਾਂਜੀ।
ਮਾਤਾ ਜੀ, ਹੁਣ ਮਾਤਾ ਕੋਲਾ ਜੀ ਭਲਾਈ ਕੇਂਦਰ ਨੇ ਬਾਂਹ ਫੜੀ ਹੈ, ਕਿਵੇਂ ਦਾ ਲੱਗ ਰਿਹਾ ਇੱਕ ਗਾਂ ਜਿਹੜੀ ਤੁਹਾਨੂੰ ਦਿੱਤੀ ਗਈ?
ਥੋੜਾ ਜਿਹਾ ਹੌਸਲਾ ਹੋ ਗਿਆ, ਸ਼ਾਂਤੀ ਹੋ ਗਈ, ਬੱਚੇ ਚਾਹ ਪੀ ਲੈਣਗੇ, ਨਹੀਂ ਤਾਂ ਦਿਹਾੜੀ ਦੱਪਾ ਕਰਦੇ ਆ।
ਤੁਸੀਂ ਮਾਰਕੀਟ 'ਚ ਵੀ ਜਿਹੜਾ ਹੈਗਾ ਨਾ ਦੁੱਧ ਵੇਚ ਵੀ ਸਕਦੇ ਹੋ।
ਹਾਂਜੀ।
ਵਿੱਚ 22 ਕਿਲੋ ਦੁੱਧ ਹੈ ਜੀ ਇਹਦਾ, 22 ਕਿਲੋ।
ਦੁੱਧ ਹੈ।
ਹਾਂਜੀ।
ਠੀਕ ਹੈ ਜੀ।
ਇਹਦਾ ਮੱਝ ਦਾ 22 ਕਿਲੋ ਦੁੱਧ।
ਵਰਤ ਲਓਗੇ ਤੁਸੀਂ।
ਹਾਂਜੀ।
ਗੁਰਮੀਤ ਕੌਰ ਸੁਪਤਨੀ ਸ਼ਮਸ਼ੇਰ ਸਿੰਘ, ਤਾਲਬਪੁਰ ਰਾਮਦਾਸ, ਗਾਂ ਤੇ ਨਾਲ ਵੱਛੀ ਵੀ ਗਾਂ ਦੀ।
ਹਾਂਜੀ ਹਾਂਜੀ ਹਾਂਜੀ।
ਨਾਲ ਵੱਛੀ ਵੀ ਗਾਂ ਦੀ ਦਿੱਤੀ ਜਾ ਰਹੀ ਹੈ, ਜਿਹੜੀ 22 ਕਿਲੋ ਦੁੱਧ ਦੇ ਰਹੀ ਹੈ ਗਾਂ। ਇਹ 3 ਕਿਲੋ ਘਰ ਵੀ ਵਰਤ ਲੈਣ, 4 ਕਿਲੋ ਵਰਤ ਲੈਣ, 18 ਕਿਲੋ ਵੇਚ ਕੇ ਘਰ ਦਾ ਵੀ ਕੰਮ ਚਲਾ ਸਕਦੇ ਆ। ਮੈਂ ਮੈਡਮ ਨੂੰ ਬੇਨਤੀ ਕਰਾਂਗਾ ਇਹਦੀ ਰੱਸੀ ਇਹਨਾਂ ਨੂੰ ਸੌਂਪੀ ਜਾਵੇ।
ਤਾਂ ਬਿਲਕੁਲ ਜਿਹੜਾ
ਸੋ ਦੇਖ ਸਕਦੇ ਹੋ ਕਿ ਪੂਰੇ ਪਰਿਵਾਰ ਦੇ ਜਿਹੜੇ ਮੈਂਬਰ ਨੇ ਉਹ ਇੱਥੇ ਜ਼ਰੂਰ ਪਹੁੰਚੇ ਹੋਏ ਨੇ।
ਬੋਲੇ ਸੋ ਨਿਹਾਲ।
ਕੀ ਕਹਿਣਾ ਚਾਹੁੰਦੇ ਜੀ?
ਬਹੁਤ ਅੱਛਾ ਲੱਗਦਾ ਹੁਣ ਵੀ ਥੋੜਾ ਜਿਹਾ ਆਸਰਾ ਮਿਲ ਗਿਆ ਸਾਨੂੰ ਵੀ ਦੁੱਧ ਬੱਚੇ ਪੀ ਲੈਣਗੇ। ਆ ਬਹੁਤ ਚੰਗਾ ਲੱਗਿਆ। ਸੰਸਥਾ ਵਾਲਿਆਂ ਨੇ ਬੜੀ ਮਦਦ ਕੀਤੀ ਸਾਡੀ। ਬਹੁਤ ਗਰੀਬ ਸਾਂ, ਨਹੀਂ ਸੀਗਾ ਕੋਈ ਬਾਂਹ ਨਹੀਂ ਸੀ ਫੜਦਾ ਸਾਡੀ।
ਤਾਂ ਬਿਲਕੁਲ ਬਾਂਹ ਨਹੀਂ ਕੋਈ ਫੜਦਾ ਸੀ, ਤਾਂ ਅੱਜ ਸਾਡੀ ਬਾਂਹ ਫੜੀ ਗਈ ਆ, ਤਾਂ ਇੱਕ ਖਾਸ ਉਪਰਾਲਾ ਜਿਹੜਾ ਵਾ ਉਹ ਜ਼ਰੂਰ
ਸਾਡੇ ਨਾਲ ਮੌਜੂਦ ਨੇ, ਡੀਸੀ ਮੈਮ ਨਾਲ ਗੱਲਬਾਤ ਕਰਦੇ।
ਤਾਂ ਦੇਖ ਸਕਦੇ ਹੋ ਸਰੋਪਾ ਭੇਟ ਕੀਤਾ ਜਾ ਰਿਹਾ।
ਸਨਮਾਨਿਤ ਹੋ ਰਿਹਾ ਡੀਸੀ ਮੈਮ ਦਾ ਤੇ ਡੀਸੀ ਮੈਮ ਨੇ ਵੀ ਜਿਹੜੀਆਂ ਹੜ੍ਹ ਪ੍ਰਭਾਵਿਤ ਏਰੀਏ ਦੇ ਵਿੱਚ ਵਧੀਆ ਸੇਵਾਵਾਂ ਦਿੱਤੀਆਂ ਸੀ, ਤਾਂ ਉੱਥੇ ਦੇ ਜਾ ਕੇ
ਹੱਥ ਲਾ ਦਿਓ, ਹੱਥ ਲਾ ਦਿਓ, ਹੱਥ ਲਾ ਦਿਓ।
ਆਪਾਂ ਉਹ ਬੱਚੇ ਨੂੰ ਦੇ
ਹਾਂ ਹਾਂ, ਚਲੋ ਜਿਵੇਂ ਮੈਡਮ ਦਾ ਹੁਕਮ।
ਉਹ ਬੱਚੇ ਨੂੰ ਦੇ ਦੇਣੇ ਜੀ, ਜਿਹੜੇ ਕਬੱਡੀ ਪਲੇਅਰ ਹੈ ਨਾ।
ਹਾਂ, ਬੱਚੇ ਨੂੰ ਦੇ ਠੀਕ ਹੈ ਜੀ, ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ।
ਮੈਮ, ਅੱਜ ਮਦਦ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਜੇ? ਇਸ ਤਰ੍ਹਾਂ ਦੀ ਮਦਦ ਦੀ ਬੜੀ ਲੋੜ ਵਾ ਸਾਰੇ ਲੋਕਾਂ ਨੂੰ, ਪਿੰਡਾਂ ਦੇ ਲੋਕਾਂ ਨੂੰ, ਕੀ ਕਹਿਣਾ ਚਾਹੁੰਦੇ?
ਇੱਕ ਮਿੰਟ ਜੀ, ਇੱਕ ਮਿੰਟ, ਆਰਾਮ ਨਾਲ। ਬਾਬਾ ਜੀ ਆ ਜਾਓ ਬਾਬਾ ਜੀ।
ਮੈਂ ਆ ਗਿਆ ਜੀ, ਆ ਗਿਆ, ਬੋਲੋ।
ਹਾਂਜੀ ਮੈਡਮ।
ਅੱਜ ਅਸੀਂ ਸਾਂਝਾ ਉਪਰਾਲਾ ਜਿਹੜਾ ਸਾਡਾ ਇਨੀਸ਼ੀਏਟਿਵ ਸੀਗਾ ਸਰਕਾਰ ਵੱਲੋਂ ਵੀ, ਬਾਬਾ ਜੀ ਆ ਜਾਓ ਅੱਗੇ।
ਹਾਂਜੀ, ਆ ਗਏ।
ਤੇ ਉਹਦੇ ਵਿੱਚ ਬਾਬਾ ਜੀ ਦੇ ਸਹਿਯੋਗ ਨਾਲ, ਬੀਬੀ ਕੌਲਾਂ ਜੀ ਭਲਾਈ ਕੇਂਦਰ ਦੇ ਸਹਿਯੋਗ ਨਾਲ ਅਸੀਂ ਪਰਿਵਾਰਾਂ ਦੇ ਮੁੜ ਵਸੇਬੇ ਲਈ, ਸਪੈਸ਼ਲੀ ਜਿਨ੍ਹਾਂ ਦੀ ਜਿਹੜੀਆਂ ਮੱਝਾਂ ਸੀਗੀਆਂ ਉਹ ਪਾਣੀ ਦੇ ਵਿੱਚ ਵਹਿ ਗਈਆਂ ਸੀਗੀਆਂ, ਤੇ ਉਹਨਾਂ ਨੂੰ ਦੁਬਾਰਾ ਆਪਣੇ ਪੈਰਾਂ ਤੇ ਖੜਾ ਹੋਣ ਲਈ ਅੱਜ ਬਾਬਾ ਜੀ ਵੱਲੋਂ ਤਿੰਨ ਪਰਿਵਾਰਾਂ ਨੂੰ ਹੈਲਪ ਕੀਤੀ ਗਈ ਹੈ। ਪਹਿਲਾਂ ਵੀ ਇੱਕ ਮੱਝ ਜਿਹੜੀ ਹੈ ਦਿੱਤੀ ਗਈ ਹੈ। ਇਹ ਜਿਹੜੇ ਪਰਿਵਾਰ ਨੇ ਇਹ ਸਭ ਤੋਂ ਵੱਧ ਪੀੜਿਤ ਸਨ ਤੇ ਅਸੀਂ ਜਿਹੜੀ ਲਿਸਟ ਬਾਬਾ ਜੀ ਨੂੰ ਦਿੱਤੀ ਸੀਗੀ, ਬਾਬਾ ਜੀ ਦੀ ਟੀਮ ਨੇ ਆਪਣੇ ਆਪ ਵੈਰੀਫਿਕੇਸ਼ਨ ਕਰਕੇ ਇਹਨਾਂ ਪਰਿਵਾਰਾਂ ਨੂੰ ਇਹ ਮਦਦ ਕਰ ਰਹੇ ਨੇ ਤੇ ਬੱਚਿਆਂ ਨੂੰ ਵੀ ਸਕੂਲ ਬੈਗਸ, ਕਿਤਾਬਾਂ ਦੇ ਸਮੇਤ ਤੇ ਜੋ ਸਟੇਸ਼ਨਰੀ ਹੈ ਬੱਚਿਆਂ ਲਈ, ਉਹ ਵੀ ਬਾਬਾ ਜੀ ਵੱਲੋਂ ਦਿੱਤੀ ਜਾ ਰਹੀ ਹੈ। ਮੈਂ ਸਾਰੀ ਹੀ ਸਮਾਜ ਸੇਵੀ ਸੰਸਥਾਵਾਂ ਨੂੰ ਬਹੁਤ ਸ਼ੁਕਰੀਆ ਕਰਦੀ ਹਾਂ, because ਜਿਹੜਾ ਰਾਹਤ ਦਾ ਕੰਮ ਹੈ ਉਹ ਬਹੁਤ ਵੱਡਾ ਹੈ ਤੇ ਆਪਾਂ ਸਿਰਫ ਰਾਹਤ ਤੇ ਨਹੀਂ, ਅਸੀਂ ਮੁੜ ਵਸੇਬੇ ਤੇ ਕੰਮ ਕਰਨਾ ਚਾਹ ਰਹੇ ਹਾਂ। ਜਿਵੇਂ ਅੱਜ ਇਹਨਾਂ ਪਰਿਵਾਰਾਂ ਨੂੰ ਇਹ ਦੁਧਾਰੂ ਪਸ਼ੂ ਮਿਲ ਕੇ ਇਹ ਦੁਬਾਰਾ ਆਪਣਾ ਜਿਹੜੀ ਆਪਣੀ ਕਮਾਈ ਦਾ ਸਾਧਨ ਉਹਨਾਂ ਨੂੰ ਇੱਕ ਦੁਬਾਰਾ ਮਿਲ ਗਿਆ ਹੈ। ਸੋ ਮੈਨੂੰ ਲੱਗਦਾ ਹੈ ਕਿ ਇਸੇ ਤਰੀਕੇ ਨਾਲ ਅਸੀਂ ਹਰੇਕ ਪਰਿਵਾਰ ਜੋ ਕਿ ਬਹੁਤ ਜ਼ਿਆਦਾ ਪੀੜਿਤ ਹੋਏ ਹੈ ਹੜ੍ਹਾਂ ਦੇ ਕਾਰਨ, ਉਹਨਾਂ ਸਾਰਿਆਂ ਨੂੰ ਅਸੀਂ ਉਹਨਾਂ ਦੀ ਜ਼ਿੰਦਗੀ ਦੀ ਪਟਰੀ ਤੇ ਵਾਪਸ ਆਪਾਂ ਲਿਆਵਾਂਗੇ। ਕਿਉਂਕਿ ਕਈ ਲੋਕ ਸਾਨੂੰ ਜਿਹੜੇ ਮਿਲਦੇ ਸੀਗੇ, ਉਹ ਇਹ ਕਹਿੰਦੇ ਸੀਗੇ ਅਸੀਂ 5 ਸਾਲ ਪਿੱਛੇ ਹੋ ਗਏ ਜਾਂ 10 ਸਾਲ ਅਸੀਂ ਪਿੱਛੇ ਚਲੇ ਗਏ। ਅਸੀਂ ਕਿਸਾਨਾਂ ਨੂੰ ਵੀ ਇਸ ਤਰ੍ਹਾਂ ਮਦਦ ਕਰ ਰਹੇ ਹਾਂ। ਅਸੀਂ ਉਹਨਾਂ ਦੇ ਜਿਹੜੇ ਖੇਤ ਨੇ ਉਹ ਤਿਆਰ ਕਰਾ ਰਹੇ ਹਾਂ। JCBs ਆਪਾਂ MP lead 'ਚੋਂ ਵੀ ਲਿੱਤੀ ਹੈ, ਪਲੱਸ ਸਮਾਜ ਸੇਵੀ ਸੰਸਥਾਵਾਂ ਵੀ ਸਾਡੀਆਂ ਹੈਲਪ ਕਰ ਰਹੀਆਂ ਨੇ। ਬੀਜ ਵੀ ਅਸੀਂ ਮੁਹੱਈਆ ਕਰਾ ਰਹੇ ਸੋ that ਕਿਸਾਨ ਵੀਰ ਵੀ ਸਾਡੇ ਜਿਹੜੇ ਕਣਕ ਯੋਗੇ ਉਹਨਾਂ ਦੀ ਜਿਹੜੀ ਖੇਤ ਹੈ ਉਹ ਬਣ ਸਕੇ। ਸੋ ਮੈਂ ਸਾਰੇ ਹੀ ਟਰਸਟ ਨੂੰ ਦੁਬਾਰਾ ਬਾਬਾ ਜੀ ਆਪ ਜੀ ਨੂੰ ਵੀ ਬਹੁਤ ਸ਼ੁਕਰੀਆ ਕਰਦੀ ਹਾਂ।
ਮੈਡਮ, ਰੀਹੈਬਿਲਿਟੇਸ਼ਨ ਲਈ ਹੋਰ ਕੀ ਕੀ ਪਲਾਨ ਕੀਤਾ ਗਿਆ ਜੀ ਤਿਆਰ?
ਮੈਮ, ਕਿੰਨੇ ਕੁ ਘਰ ਹੋਣਗੇ, ਕਿੰਨੇ ਕੁ ਘਰ ਹੋਣਗੇ ਜਿਨ੍ਹਾਂ ਦੇ ਜਿਹੜੇ ਇਸ ਤਰ੍ਹਾਂ ਦੇ ਜਾਨਵਰ ਰੁੜ ਗਏ ਨੇ ਜਾਂ ਮਰ ਗਏ ਨੇ? ਕਿੰਨੇ ਕੁ ਪਰਿਵਾਰ ਨੇ, ਕਿੰਨੇ ਕੁ ਜਾਨਵਰ ਹੋਣਗੇ?
ਦੇਖੀਏ, ਅਸੀਂ ਤਾਂ ਦੇਖੋ, ਵੈਸੇ ਤਾਂ ਸਾਡੀ ਜਿਹੜੀ ਪ੍ਰਭਾਵਿਤ ਪੋਪੂਲੇਸ਼ਨ ਹੈ ਉਹ 1.6 ਲੱਖ ਤੋਂ ਉੱਤੇ ਹੈ, ਲੇਕਿਨ ਜਿਹੜੇ ਸਭ ਤੋਂ ਵੱਧ, ਮਤਲਬ ਜਿਹੜੇ ਪਰਿਵਾਰ ਸਭ ਤੋਂ ਵੱਧ ਜਿਹੜੇ ਹੜ੍ਹਾਂ ਦੇ ਵਿੱਚ ਨੁਕਸਾਨੇ ਗਏ, ਉਹ 3000 ਦੇ ਕਰੀਬ ਪਰਿਵਾਰ ਨੇ, ਜਿਨ੍ਹਾਂ ਨੂੰ ਜਾਂ ਤਾਂ ਜਿਸ ਤਰ੍ਹਾਂ ਉਹਨਾਂ ਦੇ ਘਰ ਨੁਕਸਾਨੇ ਗਏ, ਜਾਂ ਉਹਨਾਂ ਨੂੰ ਜਿੱਦਾਂ ਉਹਨਾਂ ਦੇ ਪਸ਼ੂ ਜਿਹੜੇ ਨੇ ਉਹ ਰੁੜ ਗਏ, ਜਾਂ ਜਿਹੜੇ ਸਾਡੇ ਕਿਸਾਨ ਵੀਰ ਨੇ ਉਹਨਾਂ ਨੂੰ ਜਿਨ੍ਹਾਂ ਦੀ ਮਦਦ ਹੈਗੀ ਹੈ, ਉਹ ਸਭ ਤੋਂ ਵੱਧ ਪੀੜਿਤ
ਜੀ।
ਮੈਮ, ਜ਼ਿਲ੍ਹਾ ਅੰਮ੍ਰਿਤਸਰ ਦੀ ਫਿਗਰ ਦੱਸ।
ਜਿਹੜੇ ਅਸੀਂ ਹਾਂ। ਹਾਂਜੀ, ਅਸੀਂ ਸਿਰਫ ਜਿਹੜੇ ਅਜਨਾਲਾ ਤੇ ਰਮਦਾਸ ਬਲਾਕ ਦੇ ਜਿਹੜੇ ਸਭ ਤੋਂ ਵੱਧ ਪ੍ਰਭਾਵਿਤ ਪਰਿਵਾਰਾਂ ਦੀ ਮੈਂ ਫਿਗਰ ਦੱਸ ਰਹੀ ਹਾਂ। ਵੈਸੇ ਤਾਂ ਜੇ ਮੈਂ ਦੇਖਾਂ ਕਿ ਰਿਪੇਅਰ ਵਾਲੇ ਕੰਮ ਉਹ ਤਾਂ ਜ਼ਿਆਦਾ ਲੋਕਾਂ ਦੇ ਹੈਗੇ ਹੈ।
ਹੂੰ ਹੂੰ ਹੂੰ
ਇਹ ਸਾਂਝਾ ਉਪਰਾਲਾ ਜਿਹੜਾ ਹੈ ਉਹ ਅਸੀਂ ਉਹਨਾਂ ਪਰਿਵਾਰਾਂ ਲਈ ਕਰ ਰਹੇ ਹੈਗੇ ਜਿਨ੍ਹਾਂ ਦਾ 100% ਜਿਹੜਾ ਹੈ ਨੁਕਸਾਨ ਪਰਿਵਾਰ ਦਾ ਹੋ ਗਿਆ।
ਮੈਮ, ਰੀਹੈਬਿਲਿਟੇਸ਼ਨ ਲਈ ਹੋਰ ਕੀ ਕੀ ਉਪਰਾਲੇ ਕਰਨ ਦੀ ਲੋੜ ਹੈ?
ਮੈਮ, ਜ਼ਿਆਦਾ ਤੋਂ ਜ਼ਿਆਦਾ ਤੱਕ ਕਿਹਾ ਗਿਆ ਹੈ ਕਿ 80% ਛੱਤ ਜਿਹਦੀ ਡਿੱਗੀ ਹੋਏਗੀ ਉਹਦੀ ਛੱਤ ਪਾਈ ਜਾਏਗੀ। ਕੁਝ ਇਸ ਤਰ੍ਹਾਂ ਦਾ ਖਾਸ ਨਹੀਂ ਹੈਗਾ, ਕਿਸੇ 20% ਡਿੱਗੀ ਛੱਤ, ਕਿਸੇ 30% ਡਿੱਗੀ ਆ, ਕੀ ਉਹਨਾਂ ਦੇ ਲੈਂਟਰ ਨਹੀਂ ਪਾਏ ਜਾਣਗੇ?
ਨਹੀਂ ਨਹੀਂ ਜੀ, ਇੱਦਾਂ ਕੁਛ ਨਹੀਂ ਹੈਗਾ। ਮੈਨੂੰ ਨਹੀਂ ਪਤਾ ਇਹ ਕਿੱਥੋਂ ਅਫਵਾਹਾਂ ਜਿਹੜੀਆਂ ਨੇ ਫੈਲ ਰਹੀਆਂ ਨੇ।
ਜੀ।
ਜੇ ਅਸੈਸਮੈਂਟ ਸਾਡੀ ਸਰਕਾਰ ਵੱਲੋਂ ਵੀ ਚੱਲ ਰਹੀ ਹੈ, ਜਿਨ੍ਹਾਂ ਨੂੰ ਵੀ ਕਿਸੇ ਵੀ ਤਰੀਕੇ ਦੀ ਮਦਦ ਦੀ ਲੋੜ ਹੈ ਉਹਨਾਂ ਸਾਰਿਆਂ ਦੀ ਮਦਦ ਜਿਹੜੀ ਹੈ ਕੀਤੀ ਜਾ ਰਹੀ ਹੈ, ਮੁਆਵਜ਼ਾ ਵੀ ਦਿੱਤਾ ਜਾ ਰਿਹਾ ਹੈ। ਜਿਹੜਾ ਕਿਸਾਨ ਹੈ ਉਹਨਾਂ ਨੂੰ ਵੀ ਅਸੀਂ ਖੇਤਾਂ ਦੀ ਅਸੈਸਮੈਂਟ ਵੀ ਕਰ ਰਹੇ ਹਾਂ। ਕੁਛ ਤਾਂ ਇਹੋ ਜਿਹੇ ਵੀ ਕਿਸਾਨ ਨੇ ਜਿਨ੍ਹਾਂ ਦੀ ਰਾਵੀ, ਕਿਉਂਕਿ ਉਹਦੇ ਜਿਹੜਾ ਕੋਰਸ ਹੈ ਉਹੀ ਬਦਲ ਗਿਆ, ਉਹਨਾਂ ਦੀ ਜ਼ਮੀਨਾਂ ਹੀ ਰੁਲ ਗਈਆਂ, ਉਹਨਾਂ ਨੂੰ ਵੀ ਅਸੀਂ ਮਦਦ ਕਰ ਰਹੇ ਹਾਂ। ਮਦਦ ਬਹੁਤ ਜ਼ਿਆਦਾ ਲੋਕਾਂ ਦੀ ਕਰਨ ਦੀ ਜ਼ਰੂਰਤ ਹੈ ਤੇ ਸਾਰਿਆਂ ਨੂੰ ਮਦਦ ਪਹੁੰਚੇਗੀ ਜੀ।
ਮੈਮ, ਰੀਹੈਬਿਲਿਟੇਸ਼ਨ ਲਈ ਹੋਰ ਕੀ ਕੀ ਮਦਦ ਕਰਨ ਦੀ ਲੋੜ ਹੈ? ਕੀ ਕੀ ਲਿਸਟ ਤਿਆਰ ਕੀਤੀ?
ਰੀਹੈਬਿਲਿਟੇਸ਼ਨ ਦੇ ਵਿੱਚ ਜੀ ਹੁਣ ਜਿੱਦਾਂ ਸਿਆਲ ਜਿਹੜੀ ਹੈ ਆਉਣ ਵਾਲੀ ਹੈ, ਉਹਦੇ ਵਿੱਚ ਜਿਹੜੇ ਲੋਕਾਂ ਦੇ ਕੱਪੜੇ ਟੋਟਲੀ ਭਿੱਜ ਗਏ, ਉਹ ਭਾਵੇਂ ਆਪਾਂ ਸੁਕਾ ਵੀ ਲਈਏ ਉਹ ਉਸ ਤਰ੍ਹਾਂ ਨਹੀਂ ਬਣਨੇ। ਸੋ ਗਰਮ ਕੱਪੜਿਆਂ ਦੀ ਬੱਚਿਆਂ ਦੀ ਅਸੀਂ ਸਪੈਸ਼ਲੀ ਥਰਮਲ ਬੱਚਿਆਂ ਦੀ ਅਸੀਂ ਕੋਟੀਆਂ ਉਹ ਅਸੀਂ ਕਰਾ ਰਹੇ ਹੈਗੇ ਹਾਂ।
ਗਰਮ ਕੱਪੜੇ ਨੂੰ।
ਨਾਲ ਅਸੀਂ ਜਿਵੇਂ ਲੋਕਾਂ ਦਾ ਜਿਵੇਂ ਮੈਂ ਦੱਸਿਆ ਸੀਗਾ ਕਿ ਘਰ ਕੰਪਲੀਟਲੀ ਨੁਕਸਾਨਿਆ ਗਿਆ, ਅਸੀਂ ਬਾਬਾ ਜੀ ਜਿਹੜੇ ਆਪਣੇ ਬੜੂ ਸਾਹਿਬ ਵਾਲੇ ਹੈਗੇ ਉਹਨਾਂ ਦੀ ਮਦਦ ਨਾਲ ਅਸੀਂ ਜਿਹੜੇ ਪਫ ਪੈਨਲ ਵਾਲੇ ਘਰ ਵੀ ਤਿਆਰ ਕਰਾਏ ਹੈਗੇ ਜਿਨ੍ਹਾਂ ਨੂੰ ਤੁਰੰਤ ਲੋੜ ਹੈਗੀ ਹੈ, because ਨੀਹਾਂ ਪਟਣ 'ਚ ਟਾਈਮ ਲੱਗਦਾ ਹੈ। ਨੀਹਾਂ ਪਟਣ ਲਈ ਵੀ ਕੁਛ ਸਮਾਜ ਸੇਵੀ ਸੰਸਥਾਵਾਂ ਸਾਡੇ ਨਾਲ ਜੁੜੀਆਂ ਨੇ ਤੇ ਉਹ ਵੀ ਕੰਮ ਸਾਡਾ ਚੱਲਦਾ ਪਿਆ ਹੈ। ਤੁਸੀਂ ਕਹਿੰਦੇ ਸੀ ਰਿਪੇਅਰ, ਰਿਪੇਅਰ ਤਾਂ ਅਸੀਂ ਜੀ ਉਹਨਾਂ ਲੋਕਾਂ ਦੀ ਜਿਹੜੀਆਂ ਮਸ਼ੀਨਾਂ ਵੀ ਖਰਾਬ ਹੋ ਗਈਆਂ, ਕੂਲਰ ਜਾਂ ਮਿਕਸੀਆਂ ਇਹ ਵੀ ਖਰਾਬ ਹੋ ਗਈਆਂ, ਉਹਨਾਂ ਲਈ ਵੀ ਫ੍ਰੀ ਸੇਵਾ ਜਿਹੜੀ ਹੈ ਸਾਡੇ ਪਿੰਡਾਂ 'ਚ ਚੱਲਦੀ ਪਈ ਹੈ, ਜਿਹਦੇ ਵਿੱਚ ਪਲੰਬਰ, ਇਲੈਕਟ੍ਰੀਸ਼ੀਅਨ ਸਾਰੇ ਲੋਕਾਂ ਦਾ ਜਿਹੜਾ ਨੁਕਸਾਨ ਹੋਇਆ ਉਹਦੀ ਭਰਪਾਈ ਜਿਸ ਤਰੀਕੇ ਨਾਲ ਵੀ ਉਸ ਮਸ਼ੀਨ ਨੂੰ ਫਿਕਸ ਕਰਕੇ ਉਹ ਵੀ ਚੱਲਦੀ ਪਈ ਹੈ।
ਕੋਈ ਟਾਈਮ ਲਿਮਿਟ ਹੈਗੀ ਕਿ ਕਦੋਂ ਤੱਕ ਸਾਰਾ ਕਲੀਅਰ ਹੋ ਜਾਏਗਾ?
ਜਦੋਂ ਤੱਕ ਲਾਸਟ ਜਿਹੜਾ ਘਰ ਹੈ ਉਹਨੂੰ ਨਹੀਂ ਲੱਗਦਾ ਕਿ ਸੈਟਿਸਫੈਕਸ਼ਨ ਨਹੀਂ ਹੁੰਦੀ ਕਿ ਮੇਰੀ ਜ਼ਿੰਦਗੀ ਮੈਂ ਦੁਬਾਰਾ ਜੀ ਸਕਦਾ, ਅਸੀਂ ਇਸੇ ਮਿਸ਼ਨ ਤੇ, ਮਿਸ਼ਨ ਮੋਡ ਤੇ ਲੱਗੇ ਰਹਾਂਗੇ ਜੀ।
Thank you ਜੀ।
ਸੋ ਧੰਨਵਾਦ। ਇਹ ਸਨ ਅੰਮ੍ਰਿਤਸਰ ਦੇ ਡੀਸੀ ਸਾਹਿਬਾਨ, ਜਿਨ੍ਹਾਂ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਹੈ ਕਿ ਕਿਸ ਤਰੀਕੇ ਦੇ ਨਾਲ ਸਾਰੇ ਪਿੰਡ ਦੇ ਲੋਕ ਪ੍ਰਭਾਵਿਤ ਹੋਏ ਨੇ, ਕਿਸ ਤਰੀਕੇ ਦੇ ਨਾਲ ਪਿੰਡਾਂ ਦੇ ਵਿੱਚ ਵੱਡੀ ਜ਼ਰੂਰਤ ਸੀ ਤਾਂ ਉਹ ਜ਼ਰੂਰਤ ਜਿਹੜੀ ਆ ਸਰਕਾਰ ਦੇ ਨਾਲ ਨਾਲ ਜਿਹੜੇ ਐਨਜੀਓ ਨੇ, ਜਿਹੜੀਆਂ ਸਮਾਜ ਸੇਵਕ ਜਥੇਬੰਦੀਆਂ ਨੇ, ਉਹਨਾਂ ਵੱਲੋਂ ਕੀਤੀ ਜਾ ਰਹੀ ਹੈ। ਤਾਂ ਦੇਖਣਾ ਹੋਏਗਾ ਕਿ ਹੁਣ ਆਹ ਜਿਹੜੀ ਭਰਪਾਈ ਹੈ, ਜਿਹੜਾ ਨੁਕਸਾਨ ਵੱਡਾ ਹੋਇਆ ਪੰਜਾਬ ਦਾ, ਉਹ ਨੁਕਸਾਨ ਦੀ ਭਰਪਾਈ ਕਦੋਂ ਤੱਕ ਸਭ ਮਿਲ ਜੁਲ ਕੇ ਪੂਰਾ ਕਰ ਸਕਣਗੇ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, daily post punjabi, ਅੰਮ੍ਰਿਤਸਰ।